ਢਾਈ ਦਿਨ ਦੀ ਪਰਾਹੁਣੀ ਇੱਥੇ ਤੂੰ, ਐਵੇਂ ਨਾ ਜਿੰਦੇ ਮਾਣ ਕਰੀਂ। ਕੁਝ ਕੱਤ ਲੈ ਨੀ, ਕੱਤ ਲੈ ਸੁਵਾਸਾਂ ਵਾਲੀ ਰੂੰ, ਐਵੇਂ ਨਾ ਜਿੰਦੇ ਮਾਣ ਕਰੀਂ। ਹੈਲੋ ਫਰੈਂਡਸ, ਗੁੱਡ ਈਵਨਿੰਗ ਜੀ। ਮੈਂ ਠੀਕ ਠਾਕ ਹਾਂ, ਉਮੀਦ ਕਰਦੀ ਹਾਂ ਤੁਸੀਂ ਵੀ ਬਹੁਤ ਖੁਸ਼ ਹੋਵੋਗੇ, ਆਪਣੇ ਅੱਛੇ ਅੱਛੇ ਕੰਮਾਂ 'ਚ ਮਸਰੂਫ ਹੋਵੋਗੇ। ਤੇ ਮੈਂ ਬਹੁਤ ਖੁਸ਼ ਹਾਂ ਅੱਜ, ਕਿਉਂਕਿ ਅੱਜ ਮੌਸਮ ਬਹੁਤ ਹੀ ਵਧੀਆ ਹੈ। ਸਾਰੇ ਪੌਦੇ ਨੇ ਬੜੇ ਹੀ ਲਹਿ ਲਹਾ ਰਹੇ ਨੇ। ਥੋੜ੍ਹੀ ਥੋੜ੍ਹੀ ਬਾਰਿਸ਼ ਵੀ ਹੋਈ, ਬਹੁਤ ਹੀ ਠੰਡਾ ਜਿਹਾ ਮੌਸਮ ਸੀ। ਤੇ ਪੌਦਿਆਂ ਦੀ ਨਾ ਆਪਦੀ ਹੈਗੀ ਹੈ ਇੱਕ ਭਾਸ਼ਾ, ਜਿਹਦੇ ਵਿੱਚ ਇਹ ਲੱਗਦੇ ਨੇ ਵੀ ਬੜੇ ਹੀ ਖੁਸ਼ ਨੇ। ਆਹ ਦੇਖੋ ਜੀ ਮੇਰੇ ਬੋਗਨਵਿਲਾ, ਤੇ ਮੈਂ ਥੋੜ੍ਹੇ ਜਿਹੇ ਆਪਦੀ ਜਿਹੜੇ ਸੀਗੇ ਨਾ ਆਹ ਰੈੱਡ ਕਨੇਰ, ਆਹ ਦੇਖੋ ਰੈੱਡ ਕਲਰ ਦਾ ਕਨੇਰ ਆ, ਮੈਂ ਪਹਿਲੀ ਵਾਰੀ ਦੇਖਿਆ। ਤੇ ਰਸਤੇ 'ਚ ਮੈਂ ਕਿਸੇ ਦੀ ਕੱਟਿੰਗ ਕਰਕੇ ਸੁੱਟਿਆ ਪਿਆ ਸੀ, ਉਹੀ ਦੇਖਿਆ ਸੀ। ਤੇ ਮੈਂ ਕਿਹਾ ਸ਼ਾਇਦ ਇਹ ਕੱਟੇ ਹੋਏ ਆ ਜਿਹੜੇ, ਪਤਾ ਨਹੀਂ ਉਦੋਂ ਇਹ ਬੁਝੇ ਹੋਏ ਸੀ ਫੁੱਲ, ਇੰਨੇ ਨਹੀਂ ਸੀ ਫੁੱਲ। ਤੇ ਮੈਂ ਇਹ ਕੱਟਿੰਗ ਲਗਾਤੀ ਸੀਗੀ ਮੌਨਸੂਨ 'ਚ, ਤੇ ਬੜੇ ਹੀ ਵਧੀਆ flowers ਆ ਰਹੇ ਨੇ। ਮੈਂ ਇੱਧਰ ਇੱਕ ਹੋਰ ਦਿਖਾਉਂਦੀ ਹਾਂ ਤੁਹਾਨੂੰ, ਆਹ ਦੇਖੋ, ਤੇ ਕੱਲ੍ਹ ਵੀ ਦਿਖਾਏ ਸੀ। ਆਹ ਦੇਖੋ ਇਹਦੇ ਤਿੰਨ ਤਿੰਨ ਫਲਾਵਰ ਖਿੜ ਗਏ, ਬਹੁਤ ਹੀ ਵਧੀਆ ਲੱਗ ਰਿਹਾ, ਇੰਨਾ ਚੰਗਾ ਲੱਗ ਰਿਹਾ ਨਾ। ਇਸੇ ਲਈ ਮੈਂ ਖੁਸ਼ ਹੋ ਕੇ ਨਾ ਗੀਤ ਗਾ ਰਹੀ ਸੀ। ਮੈਨੂੰ ਗਾਉਣਾ ਗੁਣਾ ਨਹੀਂ ਆਉਂਦਾ, ਵੈਸੇ ਗਾ ਰਹੀ ਸੀ। ਤੇ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਤੇ ਅੱਜ ਦੀ ਵੀਡੀਓ ਆ ਜਿਹੜੀ ਉਹ ਹੈਗੀ ਆ 20 ਪੌਦੇ ਮੈਂ ਦੱਸੂੰਗੀ, ਬਹੁਤ ਹੀ ਰਫ ਐਂਡ ਟਫ, ਬਹੁਤ ਹੀ ਜ਼ਿਆਦਾ ਜਿਹੜੇ ਬਿਲਕੁਲ ਵੀ ਖਰਾਬ ਨਹੀਂ ਹੁੰਦੇ। ਤੇ ਉਹ ਜਿਹੜੇ ਪੌਦੇ ਨੇ ਆਪਾਂ ਉਹਨਾਂ ਬਾਰੇ ਗੱਲ ਕਰਾਂਗੇ ਤੇ ਕੱਟਿੰਗ ਲਾ ਕੇ ਵੀ ਦੇਖਾਂਗੇ ਜੀ। ਤੇ ਆਪਾਂ ਹੁਣ ਦੇਰ ਨਹੀਂ ਕਰਦੇ, ਬਹੁਤ ਜ਼ਿਆਦਾ ਲੰਬੀ ਹੋ ਜੂ ਫਿਰ ਵੀਡੀਓ, ਇੰਨੀ ਸਾਰੀ ਕੱਟਿੰਗ ਵੀ ਆਪਾਂ ਲਾਉਣੀ ਆ। ਤੇ ਜਿਹੜੇ ਬਹੁਤ ਹੀ ਢੀਠ ਪੌਦੇ ਆ, ਇੱਕ ਮੈਂ ਤੁਹਾਨੂੰ ਦਿਖਾਉਣੀ ਆ। ਮੇਰਾ ਨਾ ਇੱਕ ਪੋਰਸ਼ਨ ਆ ਜਿੱਥੇ ਮੈਂ ਸਾਰੇ ਜਿਹੜੇ ਹੈਗੇ ਆ ਇਹ ਪਾਊਚ ਦੇ ਵਿੱਚ, ਪੋਲੀਥੀਨ ਦੇ ਵਿੱਚ, ਪੋਲੀ ਬੈਗ ਦੇ ਵਿੱਚ ਨਾ ਇਹ ਆਪਾਂ ਜਿਹੜੇ ਹੈਗੇ ਪੌਦੇ ਆ ਨਾ ਸੇਵ ਕਰਕੇ ਰੱਖੇ ਆ। ਆਹ ਦੇਖੋ ਡਰੈਸੀਨਾ ਵਾ, ਇਹਦੀ ਵੀ ਕੱਟਿੰਗ ਆਪਾਂ ਜਦੋਂ ਮਰਜ਼ੀ ਲਾ ਸਕਦੇ ਹਾਂ। ਸਾਰੀਆਂ ਕੱਟਿੰਗ ਹੀ ਨੇ ਇਹਦੇ ਵਿੱਚ ਲੱਗੀਆਂ ਹੋਈਆਂ, ਦੇਖੋ ਇੰਨੀਆਂ ਸਾਰੀਆਂ ਕੱਟਿੰਗ ਆ। ਜਦੋਂ ਬਾਹਰ ਮੇਰੇ ਹੈਜ ਲੱਗੀ ਆ, ਇਹਨੂੰ ਕੱਟਿੰਗ ਕਰਦੇ ਆ ਨਾ ਕੁਝ ਕੁਝ, ਮੇਰੇ ਕੋਲ ਨਾ ਮਿੱਟੀ ਦੀ ਪ੍ਰੋਬਲਮ ਆ। ਤੇ ਆਹ ਆਪਣਾ ਹੈਗਾ ਜੀ, ਉਹਨੂੰ ਕਹਿੰਦੇ ਆ ਪਰਪਲ ਹਾਰਟ। ਤੇ ਇੱਕ ਇੱਧਰ ਨੇ ਆਹ ਮੈਕਸੀ ਆਪਣੇ ਕੀ ਕਹਿੰਦੇ ਆ ਉਹਨਾਂ ਨੂੰ, ਸਿੰਗੋਨੀਅਮ ਨੇ। ਇਹ ਵੀ ਬਹੁਤ ਜ਼ਿਆਦਾ ਹੁੰਦੇ ਆ, ਰਫ ਐਂਡ ਟਫ ਹੀ ਹੈ ਇਹ, ਬਿਲਕੁਲ ਵੀ ਸੁੱਕਦਾ ਨਹੀਂ, ਕੋਈ ਕੱਟਿੰਗ ਲਾ ਦਿਓ ਇਹਦੀ ਹੋ ਜਾਂਦੀ ਆ। ਤੇ ਆਹ ਨੇ ਜਿਹੜੇ ਦੇਖੋ, ਇੱਕ ਨਾ ਟਾਇਰ ਦੇ ਵਿੱਚ ਮਿੱਟੀ ਪਾ ਕੇ ਉਹ 'ਚ ਰੱਖੇ ਹੋਏ ਨੇ ਇਹ ਮੇਰੇ ਚੇਨ ਪਲਾਂਟ ਨੇ। ਇਹਨਾਂ ਨੂੰ ਪਾਣੀ ਪਾਓ ਚਾਹੇ ਨਾ ਪਾਓ, ਇਹ 24 ਘੰਟੇ 12 ਮਹੀਨੇ 30 ਦਿਨ ਇਹ ਆਪਣੇ ਜਿਹੜੇ ਧੁੱਪ 'ਚ ਪਏ ਰਹਿੰਦੇ ਨੇ। ਇੱਥੇ ਇੱਕ ਪਾਸੇ ਮੇਰੇ ਰੱਖੇ ਹੋਏ ਨੇ, ਜੇ ਕਿਸੇ ਨੂੰ ਜ਼ਰੂਰਤ ਹੁੰਦੀ ਹੈ ਤਾਂ ਦੇ ਦਈਦਾ। ਤੋ ਅੱਜ ਆਪਾਂ 20 ਲਗਭਗ 20 ਆਪਾਂ ਜਿਹੜੀਆਂ ਨੇ ਲਾਵਾਂਗੇ cuttings. ਇਹ ਜਿਹੜੀਆਂ 20 cuttings ਨੇ ਨਾ, 20 ਆਪਣੀਆਂ cuttings ਨੇ, ਇਹ ਆਪਾਂ ਸਾਲ ਦੇ ਵਿੱਚ ਕਦੋਂ ਵੀ ਲਾ ਸਕਦੇ ਹਾਂ, ਕਦੇ ਵੀ ਲਾ ਸਕਦੇ ਹਾਂ। ਸਿਰਫ ਡੋਰਮੈਂਸੀ ਪੀਰੀਅਡ ਆ ਜਿਹੜਾ ਆਪਣਾ ਦਸੰਬਰ ਜਨਵਰੀ 'ਚ ਹੁੰਦਾ, ਉਹਨੂੰ ਛੱਡ ਕੇ ਜਦੋਂ ਮਰਜ਼ੀ ਗਰੋ ਕਰ ਸਕਦੇ ਹਾਂ। ਅਤੇ ਬਹੁਤ ਘੱਟ ਚਾਂਸ ਹੁੰਦੇ ਆ ਇਹਦੇ ਆਪਣੀ ਖਰਾਬ ਹੋ ਜੇ। ਕੱਟਿੰਗ ਖਰਾਬ ਉਦੋਂ ਹੁੰਦੀ ਹੈ ਜਦੋਂ ਅਸੀਂ ਬਹੁਤ ਜ਼ਿਆਦਾ ਉਹਨੂੰ ਪਾਣੀ ਦੇ ਦਿੰਦੇ ਹਾਂ, ਕਿਉਂਕਿ ਜੜ੍ਹਾਂ ਤਾਂ ਹੁੰਦੀਆਂ ਨਹੀਂ, ਜੇ ਜੜ੍ਹ ਹੋਊਗੀ ਤਾਂ ਪਾਣੀ ਲਊਗੀ। ਇਸ ਕਰਕੇ ਆਪਣੇ ਜਿਹੜੇ ਪਲਾਂਟ ਆ ਉਹ ਰੂਟਿੰਗ ਨਹੀਂ ਹੁੰਦੀ ਉਹਨਾਂ ਦੀ। ਸੋ ਅੱਜ ਮੈਂ 20 ਪਲੱਸ ਜਿਹੜੀਆਂ ਹੈਗੀਆਂ ਨੇ ਨਾ ਆਪਾਂ ਕੱਟਿੰਗ ਲਗਾ ਕੇ ਦਿਖਾਉਂਦੇ ਹਾਂ। ਦੇਖੋ ਜੀ, ਮੈਂ ਸਾਰਾ ਪ੍ਰਬੰਧ ਕਰ ਲਿਆ ਵਾ ਅਤੇ ਸਪਾਈਡਰ ਪਲਾਂਟ ਵੀ ਲਾਵਾਂਗੇ। ਆਹ ਜਿੰਨੇ ਵੀ ਪਏ ਨੇ, ਬੇਬੀ ਸਨ ਰੋਜ਼ ਆ, ਮਨੀ ਪਲਾਂਟ ਆ, ਵਾਂਡਰਿੰਗ ਜੂ ਆ। ਚਲੋ ਮੈਂ ਲਾਉਣ ਲੱਗੀ ਦੱਸ ਦੂੰਗੀ, ਆਪਾਂ ਵੀਡੀਓ ਲੰਬਾ ਨਹੀਂ ਕਰਦੇ। ਮੈਂ ਇੰਨਾ ਸਾਰਾ ਜਿਹੜਾ ਤਾਮ ਝਾਮ ਕਰ ਲਿਆ ਵਾ ਅਤੇ ਇੰਨੇ ਸਾਰੇ ਵੇਸਟ ਕੱਪ ਕੁੱਪ ਜਿਹੜੇ ਵੀ ਡੱਬੇ ਮੈਨੂੰ ਵੇਸਟ ਮਟੀਰੀਅਲ ਮਿਲਿਆ, ਮੈਂ ਉਹਦੇ 'ਚ ਮਿੱਟੀ ਪਾ ਲਈ ਆ ਅਤੇ ਉਹ 'ਚ ਪਾਣੀ ਵੀ ਪਾ ਲਿਆ। ਚਲੋ ਆ ਜਾਓ ਜੀ, ਆਪਾਂ ਹੁਣ ਫਿਰ ਸ਼ੁਰੂ ਕਰਦੇ ਹਾਂ ਵੀਡੀਓ। ਆ ਜਾਓ ਫਰੈਂਡਸ। Welcome again friends, ਆਪ ਸਭ ਦਾ ਮੇਰੇ ਚੈਨਲ ਸਿੰਪਲ ਗਾਰਡਨ 'ਤੇ ਬਹੁਤ ਬਹੁਤ ਸਵਾਗਤ ਹੈ ਜੀ। ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਫਰੈਂਡਸ ਦਾ ਬਹੁਤ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ, ਅਤੇ ਹਰ ਰੋਜ਼ ਇੱਕ ਦੋ ਫਰੈਂਡਸ ਕਰਦੇ ਨੇ ਸਬਸਕ੍ਰਾਈਬ, ਬਹੁਤ ਹੀ ਵਧੀਆ ਲੱਗਦਾ ਜੀ, ਬਹੁਤ ਖੁਸ਼ੀ ਹੁੰਦੀ ਹੈ ਜੀ। ਤਾਂ ਆਪਾਂ ਹੁਣ ਗੱਲਾਂ ਨਹੀਂ ਕਰਦੇ, ਅਤੇ ਉਹ ਤਾਂ ਪਤਾ ਹੀ ਆ ਹਰੇਕ ਯੂਟਿਊਬਰ ਨੂੰ ਕਿੰਨੀ ਖੁਸ਼ੀ ਹੁੰਦੀ ਆ। ਮੈਂ ਤਾਂ ਹਜੇ ਨਵੀਂ ਨਵੀਂ ਲੱਗੀ ਹਾਂ ਜੀ। ਅਤੇ ਆਪਾਂ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਲਾ ਦਿੰਦੇ ਹਾਂ ਇਹਦੇ ਵਿੱਚ ਆਹ ਵਾਂਡਰਿੰਗ ਜੋ ਨਾ ਟਰਟਲ ਵਾਈਨ ਆ। ਆਹ ਦੇਖੋ ਜੀ, ਟਰਟਲ ਵਾਈਨ ਆ। ਆਪਾਂ ਮਿੱਟੀ ਲੈ ਲਈ ਆ, ਇਹਦੇ ਵਿੱਚ ਆਪਾਂ ਇਹਨੂੰ ਕੁਛ ਵੀ ਨਹੀਂ ਕਰਨਾ ਹੈਗਾ, ਥੋੜ੍ਹਾ ਥੋੜ੍ਹਾ ਐਵੇਂ ਕਰਕੇ ਨਾ ਇਹਨੂੰ ਐਵੇਂ ਰੱਖ ਦੇਣਾ। ਮਿੱਟੀ ਪਾਈ ਹੋਈ ਆ, ਜਿਹੜੇ ਜੜ੍ਹਾਂ ਵਾਲੇ ਪਾਸੇ ਨਾ ਜੜ੍ਹਾਂ ਇਹਦੀਆਂ ਨਾ ਏਰੀਅਲ ਰੂਟ ਨਿਕਲ ਆਉਂਦੀਆਂ ਨੇ। ਆਹ ਦੇਖੋ, ਆਪਾਂ ਇਹਨੂੰ ਇਹਦੇ ਵਿੱਚ ਰੱਖ ਦਿੰਦੇ ਹਾਂ। ਆਹ ਦੇਖੋ, ਆਹ ਰੱਖਤਾ, ਆਹ ਰੱਖਤਾ ਅਤੇ ਥੋੜ੍ਹੀ ਜਿਹੀ ਉੱਪਰ ਮਿੱਟੀ ਪਾ ਦੇਣੀ ਆ ਸਾਰੇ ਵਿੱਚ ਕਰਕੇ। ਆਹ ਜੜ੍ਹਾਂ ਜਿਹੜੀਆਂ ਥੋੜ੍ਹੀਆਂ ਜਿਹੀਆਂ ਦਬਾ ਦਿਓ। ਆਹ ਮੇਰੇ ਕੋਲ ਮਿੱਟੀ ਵੀ ਪਈ ਆ, ਆਹ ਦੇਖੋ, ਆਪਾਂ ਇਹਦੇ 'ਚ ਮਿੱਟੀ ਪਾ ਲੈਣੀ ਆ। ਬਸ ਇੰਨਾ ਹੀ ਕੰਮ ਆ ਜੀ। ਇਹ ਤਾਂ ਕਦੇ ਵੀ ਨਹੀਂ ਮਰਦੀ, ਇਹ ਤਾਂ 100% ਲੱਗ ਹੀ ਜਾਂਦੀ ਹੈ। ਮੇਰੇ ਜਿੱਥੇ ਵੀ ਗਮਲੇ 'ਚ ਇੰਨਾ ਕੁ ਟੁਕੜਾ ਵੀ ਪੀਸ ਡਿੱਗ ਪੈਂਦਾ ਨਾ, ਉੱਥੇ ਹੀ ਲੱਗ ਜਾਂਦੀ ਆ। ਆਹ ਹੋ ਗਈ ਜੀ ਇੱਕ, ਆਪਾਂ ਲਾ ਤੀ। ਇਸ ਤੋਂ ਬਿਨਾਂ ਜਿਵੇਂ ਆਹ ਪੋਰਚੂਲਾਕਾ ਵਾ, ਆਹ ਇਹ ਕੁਝ ਹੀ ਦਿਨ ਹੋਏ ਆ ਲਾਈਆਂ ਨੂੰ, ਇਹਨੂੰ ਵੀ ਜਦੋਂ ਮਰਜ਼ੀ ਲਾ ਸਕਦੇ ਹਾਂ ਅਸੀਂ, ਜਦੇ ਹੀ ਹੋ ਜਾਂਦੀ ਹੈ ਇਹ। ਅਤੇ ਥੋੜ੍ਹਾ ਜਿਹਾ ਇਹਨੂੰ ਮੀਲੀ ਬਗ ਤੋਂ ਬਚਾਉਣਾ ਚਾਹੀਦਾ। ਦੇਖੋ, ਇਹਦੇ ਵਿੱਚ ਮੀਲੀ ਬਗਸ ਲੱਗੇ ਹੋਏ ਆ। ਅਤੇ ਇੱਕ ਆਪਣੀ ਪੋਰਚੂਲੁਕਾ ਹੋ ਗਿਆ ਦੁਪਹਿਰ ਕਿਹੜੀ, ਇੱਕ ਆ ਪਰਸਲੇਨ ਆ। ਹਾਲ ਹੀ ਵਿੱਚ ਕੱਲ੍ਹ ਪਰਸੋਂ ਹੀ ਲਾਈ ਆ, ਮੈਂ ਸ਼ੇਅਰ ਵੀ ਕੀਤੀ ਸੀ। ਇਹ ਵੀ ਜਿਹੜੇ ਹੈਗੇ ਸਟੇਬਲ ਹੋ ਗਏ ਨੇ ਪਲਾਂਟ। ਤਿੰਨ ਹੋ ਗਈਆਂ ਜੀ। ਅਤੇ ਆਹ ਆਪਣਾ ਵੀ ਇਹ ਪਹਿਲਾਂ ਦਾ ਲੱਗਿਆ ਹੋਇਆ ਵਾ, ਥੋੜ੍ਹੇ ਦਿਨ ਹੋਏ ਇਹਨੂੰ ਲਾਏ ਨੂੰ। ਇਹ ਹੈਗਾ ਬਲੋਵੀਆ ਆਪਣਾ ਯੂਫੋਰਬੀਆ ਮਿਲੀ ਕਰਾਊਨ ਆਫ ਥੋਰਨਸ। ਇਹ ਵੀ ਜਦੋਂ ਮਰਜ਼ੀ ਇਹਦੀ ਕੱਟਿੰਗ ਲਾ ਲਓ, ਲੱਗ ਜਾਂਦੀ ਹੈ ਜੀ। ਅਤੇ ਅਗਲਾ ਪਲਾਂਟ ਹੈਗਾ ਜੀ ਆਹ ਆਪਣਾ ਕੀ ਕਹਿੰਦੇ ਆ ਇਹਨੂੰ, ਜੈਡ ਪਲਾਂਟ, ਇਹ ਵੀ ਇਹਦੀ ਕੱਟਿੰਗ ਬਹੁਤ ਜਲਦ ਲੱਗ ਜਾਂਦੀ ਹੈ। ਇਹ ਵੀ ਪਰਸੋਂ ਚੌਥੇ ਹੀ ਲਾਈ ਆ, ਠੀਕ ਆ ਜੀ। ਇਹ ਹੋ ਗਿਆ ਆਪਣੇ 5-6 ਹੋ ਗਏ। ਉਸ ਤੋਂ ਬਿਨਾਂ ਆਹ ਨੇ ਆਪਣੇ, ਆਹ ਦੇਖੋ, ਆਹ ਹੈਗਾ ਅਲਟਰਨੈਂਥਰਾ, ਨਾ ਕੀ ਕਹਿੰਦੇ ਆ ਯਾਰ ਇਹਨੂੰ, ਲਾਲਸਾ ਜਿਹਨੂੰ ਕਹਿੰਦੇ ਆਪਾਂ। ਹੁਣ ਮੇਰਾ ਇੰਗਲਿਸ਼ ਦਾ ਮੈਨੂੰ ਨਾਂ ਨਹੀਂ ਯਾਦ। ਇਹਨੂੰ ਬਸ ਐਂ ਸਿੱਧਾ ਸਿੱਧਾ ਵਿੱਚ ਹੀ ਲਾ ਦੇਣਾ। ਆਹ ਦੇਖੋ, ਮੇਰੇ ਕੋਲ ਆਹ ਮਿੱਟੀ ਪਾਈ ਹੋਈ ਹੈ ਇਹਦੇ 'ਚ, ਆਪਾਂ ਐਂ ਬਸ ਸਿੱਧਾ ਇਹਨੂੰ ਲਾ ਹੀ ਦੇਣਾ ਇਹਦੇ ਵਿੱਚ ਐਵੇਂ ਕਰਕੇ, ਅਤੇ ਪਾਣੀ ਘੱਟ ਪਾਉਣਾ ਅਤੇ ਇਹਨੂੰ ਸ਼ੇਡ ਵਿੱਚ ਰੱਖਣਾ। ਅਤੇ ਇਹਨਾਂ ਨੂੰ ਕਿੱਥੇ ਰੱਖਣਾ ਜੀ? ਇਹਨਾਂ ਨੂੰ ਨਾ ਆਪਾਂ ਪਤਾ ਕੀ ਕਰਨਾ ਹੁੰਦਾ, ਜਿਹੜੇ ਆਪਣੇ ਲੱਗੇ ਹੋਏ ਗਮਲੇ ਨੇ ਉਹਨਾਂ ਦੇ ਵਿੱਚ ਰੱਖ ਦੇਣਾ। ਜਿਵੇਂ ਮੰਨ ਲਿਆ ਵੀ ਆਹ ਮੇਰਾ ਗਮਲਾ ਵਾ, ਆਹ ਦੇਖੋ ਇਹ ਤਾਂ ਛੋਟਾ ਨਾ, ਮੈਂ ਵੱਡੇ 'ਚ ਰੱਖੂੰਗੀ, ਉਹਦੇ ਵਿੱਚ ਇੱਥੇ ਜਗ੍ਹਾ ਹੁੰਦੀ ਹੈ। ਇਹਨੂੰ ਆਪਾਂ ਲਗਾ ਕੇ ਛਾਂ ਵਾਲੀ ਜਗ੍ਹਾ 'ਤੇ ਉਹਦੇ ਵਿੱਚ ਗਮਲੇ ਦੇ ਵਿੱਚ ਰੱਖ ਦਿਓ, ਕਿਉਂਕਿ ਜਿਹੜੀ ਜੜ੍ਹਾਂ ਨੂੰ ਜਿੰਨੀ ਕੁ ਲੋੜ ਹੁੰਦੀ ਆ ਨਾ ਮਿੱਟੀ ਦੀ, ਉਹ ਸਿੱਲ ਦੀ, ਯਾਨੀ ਕਿ ਪਾਣੀ ਦੀ, ਉਹ ਗਮਲੇ 'ਚੋਂ ਲੈਂਦਾ ਰਹਿੰਦਾ। ਕਦੇ ਵੀ ਸਿੱਧਾ ਫਰਸ਼ ਦੇ ਉੱਤੇ ਕੱਟਿੰਗ ਨੂੰ ਨਾ ਰੱਖੋ, ਫਿਰ ਨਹੀਂ ਹੁੰਦੀ। ਆਹ ਲੱਗ ਗਿਆ ਜੀ ਆਪਣਾ ਇੱਕ ਹੋਰ। ਅਤੇ ਆਹ ਜਿਹੜਾ ਆਪਣਾ ਇੱਕ ਆਪਾਂ ਆਹ ਕੋਲੀਅਸ ਲਗਾ ਸਕਦੇ ਹਾਂ। ਆਹ ਕੋਲੀਅਸ ਦੀ ਮੈਂ ਆਪਦੇ ਮਦਰ ਪਲਾਂਟ ਤੋਂ ਤੋੜ ਕੇ ਲਿਆਈ ਹਾਂ। ਇਹਦੇ ਜਿਹੜੇ ਵੱਡੇ ਪੱਤੇ ਆ ਸਾਰੇ ਹਟਾ ਦੇਣੇ ਆਪਾਂ, ਫਟਾਫਟ ਲਾ ਲੈਂਦੇ ਹਾਂ ਜੀ ਆਪਾਂ। ਆਹ ਵੱਡੇ ਪੱਤੇ ਇਹਦੇ ਸਾਰੇ ਹਟਾ ਦੇਣੇ ਆਪਾਂ, ਆਹ ਹਟਾਤੇ ਜੀ। ਅਤੇ ਇਹਦਾ ਇੰਨਾ ਏਰੀਆ ਜਿਹੜਾ ਇਹਨੂੰ ਆਪਾਂ ਇਹਦੇ ਵਿੱਚ ਲਾ ਦੇਣਾ ਵਾ। ਆਹ ਦੇਖੋ, ਐਵੇਂ ਹੋਲ ਜਿਹਾ ਕਰ ਲਓ ਉਂਗਲ ਨਾਲ, ਚਾਹੇ ਮੇਰੇ ਕੋਲ ਹੈ ਨਹੀਂ ਕੋਈ ਸਟਿੱਕ ਜੀ, ਅਤੇ ਉਹਦੇ ਨਾਲ ਐਂ ਕਰਕੇ ਆਪਾਂ ਇਹਨੂੰ ਲਾ ਦੇਣਾ। ਆਹ ਦੇਖੋ ਜੀ, ਦੋ ਤਰ੍ਹਾਂ ਦੇ ਮੈਂ ਕੋਲੀਅਸ ਲੈ ਕੇ ਆਈ ਹਾਂ, ਇੱਕ ਆਹ ਵੀ ਲੈ ਕੇ ਆਈ ਹਾਂ। ਆਹ ਦੇਖੋ, ਬਿਲਕੁਲ ਛੋਟੀ ਕਟਿੰਗ ਆ, ਮੇਰੇ ਕੋਲ 3-4 ਵੈਰਾਈਟੀਆਂ ਨੇ ਇਹਦੀਆਂ। ਅਤੇ ਇਹ ਵੀ ਆਪਾਂ ਇਹਦੇ 'ਚ ਜਮਾਂ ਹੀ ਛੋਟਾ ਜਿਹਾ ਡਿਸਪੋਜ਼ੇਬਲ ਗਲਾਸ ਆ, ਇਹਦੇ 'ਚ ਹੀ ਲਾ ਦੇਣਾ। ਇਹਦੇ ਵੀ ਥੱਲੇ ਵਾਲੇ ਪੱਤੇ ਆਪਾਂ ਤੋੜਤੇ ਜੀ, ਇਹ ਵੀ ਲਾ ਦੇਣਾ ਇਹਦੇ 'ਚ ਹੀ, ਦੋਨੇ ਇੱਕ 'ਚ ਹੀ ਲਾ ਦਿੰਦੇ ਹਾਂ। ਅਤੇ ਇਹ ਬਿਲਕੁਲ ਵੀ ਕਦੇ ਵੀ ਫੇਲ ਨਹੀਂ ਹੁੰਦੇ ਹੈਗੇ, ਇਹਨਾਂ ਨੇ ਲੱਗ ਹੀ ਜਾਣਾ। ਆਹ ਲੱਗ ਗਿਆ ਜੀ, ਅਤੇ ਆਹ ਵੀ ਲੱਗ ਗਿਆ। ਇਹਨੂੰ ਥੋੜ੍ਹਾ ਜਿਹਾ, ਇਹ ਵੱਡੀ ਹੈ ਕਟਿੰਗ ਥੋੜ੍ਹੀ ਜਿਹੀ, ਤਾਂ ਖੜ੍ਹਨ 'ਚ ਪ੍ਰੋਬਲਮ ਆਉਂਦੀ ਹੈ। ਈਵਨ ਆ ਜਿਵੇਂ ਜੈਡ ਪਲਾਂਟ ਆ ਨਾ, ਇਹਦਾ ਇੰਨਾ ਕੁ ਪੱਤਾ ਹੋਵੇ ਉਹ ਵੀ ਰੂਟਿੰਗ ਫੜ ਲੈਂਦਾ ਵਾ। ਅਤੇ ਇਹ ਤੋਂ ਬਾਅਦ ਹੋ ਗਿਆ ਜੀ ਆਪਣਾ ਪੱਥਰ ਚੱਟ। ਪੱਥਰ ਚੱਟ ਦੇ ਮੈਂ ਇੱਥੋਂ ਪੱਤੇ ਵੀ ਤੋੜ ਕੇ ਲਿਆਈ ਸੀਗੀ। ਆਹ ਦੇਖੋ, ਆਹ ਜਿਹੜੇ ਪੱਤੇ ਆ ਨਾ ਇਹਦੇ, ਜਿਹੜੇ ਆਹ ਕਿਨਾਰੇ ਕਿਨਾਰੇ ਇੱਥੋਂ ਰੂਟਿੰਗ ਹੋ ਜਾਂਦੀ ਹੈ। ਪੱਥਰ ਚੱਟ ਵੀ ਐਵੇਂ ਹੀ ਹੋ ਜਾਂਦਾ ਜੀ। ਪੱਥਰ ਚੱਟ ਵੀ ਆਪਾਂ ਇਹਦੇ 'ਚ ਲਾ ਦਿੰਦੇ ਹਾਂ। ਆਹ ਦੇਖੋ, ਮੇਰੇ ਕੋਲ ਪੱਥਰ ਚੱਟ ਬਹੁਤ ਲੱਗਿਆ ਹੋਇਆ, ਮੈਂ ਸਿਰਫ ਦਿਖਾਉਣ ਦੇ ਮਾਰੇ ਲਾਉਣ ਲੱਗੀ ਹਾਂ। ਥੋੜ੍ਹਾ ਜਿਹਾ ਗੱਡਾ ਡੂੰਘਾ ਕਰਕੇ ਉਹਦੇ ਵਿੱਚ ਆਪਾਂ ਲਾ ਦਿਓ ਤਾਂ ਕਿ ਅੱਛੀ ਤਰ੍ਹਾਂ ਖੜ੍ਹ ਸਕੇ। ਆਹ ਵੀ ਲੱਗ ਗਿਆ ਜੀ। ਇੱਕ ਆਪਾਂ ਹੋਰ ਆ ਜਿਹੜੀ ਆਹ ਜਿਹਨੂੰ ਬਲੂ ਟਰਟਲ ਵਾਈਨ ਕਹਿੰਦੇ ਆ ਜਾਂ ਬੋਲੋਵੀਅਨ ਜੂ ਕਹਿੰਦੇ ਆ। ਆਹ ਦੇਖੋ, ਆਪਾਂ ਇਹਨੂੰ ਇਹਦੇ ਵਿੱਚ ਥੋੜ੍ਹਾ ਜਿਹਾ ਇਹਨੂੰ ਪੋਲਾ ਕਰਕੇ ਇਹਦੇ ਵਿੱਚ ਰੱਖਤਾ ਅਤੇ ਇਹਦੇ ਉੱਤੇ ਵੀ ਆਪਾਂ ਥੋੜ੍ਹੀ ਜਿਹੀ ਮਿੱਟੀ ਪਾ ਦੇਣੀ ਹੈ ਜੀ। ਆਹ ਦੇਖੋ, ਆਹ ਲੱਗ ਗਈ ਆ, ਆਹ ਵੀ ਲੱਗ ਗਈ ਆਪਣੀ। ਅਤੇ ਹੋਰ ਆਪਣੇ ਕੋਲੇ ਆਹ ਜਿਵੇਂ ਵਾਂਡਰਿੰਗ ਜੂ ਆਹ ਮੈਂ ਥੱਲੇ ਮੇਰੇ ਨਾ ਪਲਾਂਟ ਲੱਗਿਆ ਹੋਇਆ ਵਾ ਹੈਂਗਿੰਗ ਬਾਸਕਟ 'ਚ। ਇਹਦੇ ਨਾਲ ਜਿੰਨੀ ਛੋਟੀ ਆਪਾਂ ਕੱਟਿੰਗ ਲਾ ਦਾਂਗੇ ਉਨੀ ਵਧੀਆ ਰਹੂਗੀ। ਆਹ ਦੇਖੋ, ਇਹਦੀਆਂ ਦੋ ਦੋ ਕਰਕੇ ਲਾ ਦਿਓ ਚਾਹੇ। ਆਹ ਦੇਖੋ, ਚਲੋ ਮੈਂ ਇੱਕ ਹੀ ਲਾ ਦਿੰਦੀ ਹਾਂ। ਆਹ ਦੇਖੋ, ਆਪਾਂ ਸਾਰੀ ਲਾ ਦਿੰਦੇ ਹਾਂ, ਥੱਲੇ ਵਾਲਾ ਪੱਤਾ ਹਟਾ ਕੇ। ਤਿੰਨ ਚਾਰ ਡਾਲ ਹੀ ਨੇ, ਬਹੁਤ ਜ਼ਿਆਦਾ ਹੋ ਜਾਂਦੀ ਹੈਗੀ। ਅਤੇ ਉਹ ਮੇਰਾ ਨਾ ਥੱਲੇ ਲੱਗਣ ਵਾਲੀ ਹੋਈ ਪਈ ਆ ਬਾਸਕਟ, ਮੈਂ ਕਦੇ ਨਾ ਕਦੇ ਆਪ ਨੂੰ ਦਿਖਾਊਂਗੀ। ਉਹਦੇ ਤੋਂ ਮੈਂ ਚਾਰ ਪੰਜ ਡਾਲੀਆਂ ਜਿਹੜੀਆਂ ਤੋੜ ਕੇ ਲਿਆਈ ਸੀਗੀ, ਅਤੇ ਮੈਂ ਉਹਦਾ ਵੀ ਦਊਂਗੀ। ਆਹ ਦੇਖੋ ਜੀ, ਇਹ ਆਪਣੀ ਲੱਗ ਗਈ ਵਾਂਡਰਿੰਗ ਜੂ, ਅਤੇ ਇਹਨੇ ਕੱਲ੍ਹ ਨੂੰ ਹੀ ਸਟੈਬਲ ਹੋ ਜਾਣਾ। ਇੱਕ ਆਪਣਾ ਹੈਗਾ ਜੀ ਆਹ ਵਾਂਡਰਿੰਗ ਜੂ ਦੀ ਇੱਕ ਕੱਟਿੰਗ ਹੈਗੀ, ਇਹ ਵੀ ਲਾ ਦਿੰਦੇ ਹਾਂ। ਆਹ ਆਪਣਾ ਹੈਗਾ ਜੀ ਬੋਟ ਲਿਲੀ। ਆਹ ਦੇਖੋ, ਬੋਟ ਬਣੀ ਹੋਈ ਹੈ ਇਹਦੇ ਵਿੱਚ, ਇੱਥੇ ਫਲਾਵਰ ਆਊਗਾ ਇਹਦੇ। ਆਹ ਦੇਖੋ, ਇਹਨੂੰ ਬੋਟ ਲਿਲੀ ਕਹਿੰਦੇ ਆ, ਤਾਂ ਹੀ ਰੋਹੀਓ ਵੀ ਕਹਿ ਦਿੰਦੇ ਆ ਇਹਨੂੰ। ਇਹਨੂੰ ਵੀ ਆਪਾਂ ਇਹਦੇ 'ਚ ਲਾ ਦਿੰਦੇ ਹਾਂ। ਆਹ ਦੇਖੋ, ਇਹ ਵੀ ਕਦੇ ਫੇਲ ਨਹੀਂ ਹੁੰਦੀ ਹੈਗੀ। ਅਤੇ ਆਹ ਹੈਗਾ ਜੀ ਆਪਣਾ ਵਡੇਲੀਆ, ਇਹਨੂੰ ਯੈਲੋ ਕਲਰ ਦੇ ਫਲਾਵਰ ਆਉਂਦੇ ਆ। ਇਹਦੇ ਬਸ ਦੋ ਨੋਡ ਏਰੀਆ ਨਾ ਜਿਹੜਾ ਆਪਾਂ ਮਿੱਟੀ ਦੇ ਅੰਦਰ ਕਰਨੇ ਆ। ਇੱਥੇ ਦੋ ਨੋਡ ਏਰੀਆ ਜਿਹੜੇ ਮਿੱਟੀ ਦੇ ਅੰਦਰ ਕਰ ਦਿਓ। ਥੋੜ੍ਹੀ ਜਿਹੀ ਇਹ ਗਾਰਡਨ ਸੋਇਲ ਹੀ, ਇਹਦੇ ਵਿੱਚ ਕੁਛ ਵੀ ਨਹੀਂ ਮਿਕਸ ਕੀਤਾ, ਆਮ ਜਿਹਾ ਮਿਸ਼ਰਣ ਆ ਬਸ, ਗਾਰਡਨ ਸੋਇਲ ਹੀ ਆ, ਇਹਦੇ ਵਿੱਚ ਲਾ ਦਿਓ ਬਸ। ਆਹ ਦੇਖੋ, ਆਹ ਲੱਗ ਗਈ ਜੀ। ਇਹ ਸਾਰਿਆਂ ਦਾ ਮੈਂ ਅਪਡੇਟ ਵੀ ਸ਼ੇਅਰ ਕਰੂੰਗੀ। ਦੇਖੋ, ਮੈਂ ਰਫ ਐਂਡ ਟਫ ਐਸੀ ਲਗਾ ਰਹੀ ਹਾਂ, ਕੋਈ ਵੀ ਇਹਦੇ ਲਈ ਤਕੱਲਸ ਦੀ ਲੋੜ ਨਹੀਂ ਹੈਗੀ, ਕੋਈ ਵੀ ਥਾਮ ਜਾਮ ਦੀ ਲੋੜ ਨਹੀਂ, ਐਂ ਬਸ ਸਿੱਧਾ ਹੀ ਲਾ ਦੇਣਾ ਮਿੱਟੀ ਦੇ ਵਿੱਚ ਇਹਨੂੰ। ਆਹ ਲੱਗ ਗਿਆ ਜੀ। ਹੋਰ ਕਿਹੜੀ ਰਹਿ ਗਈ? ਹੋਰ ਆਪਣੇ ਜਿਵੇਂ ਆਹ ਪਲਾਂਟ ਨੇ, ਆਹ ਹੈਗਾ ਆਪਣਾ ਪਾਣੀ ਦੇ ਵਿੱਚ ਰੱਖਿਆ ਹੋਇਆ। ਮੈਂ ਨਾ ਜਿਹੜੇ ਬੇਬੀਜ਼ ਹੁੰਦੇ ਆ ਨਾ ਸਪਾਈਡਰ ਦੇ, ਆਹ ਦੇਖੋ ਇਹਦੀ ਕਿੰਨੀ ਰੂਟਿੰਗ ਹੋ ਰਹੀ ਆ। ਇਹ ਤਾਂ ਕਦੇ ਵੀ ਫੇਲ ਨਹੀਂ ਹੋ ਸਕਦੀ ਰੂਟਿੰਗ ਇਹਦੀ ਜਿਹੜੀ ਹੈਗੀ ਆ ਕੱਟਿੰਗ। ਆਪਾਂ ਇਹਦੇ ਬੇਬੀਜ਼ ਆਹ ਕੱਢ ਕੇ ਮੈਂ ਪਾਣੀ 'ਚ ਰੱਖਤੇ ਸੀਗੇ। ਆਹ ਦੇਖੋ, ਇਹਨਾਂ ਨੂੰ ਬਸ ਐਂ ਮਿੱਟੀ 'ਚ ਹੀ ਦਬਾਉਣਾ, ਇਹਨਾਂ ਨੂੰ ਮਿੱਟੀ ਦੀ ਸਪਰਸ਼ ਚਾਹੀਦਾ ਅਤੇ ਬਹੁਤ ਹੀ ਵਧੀਆ ਤਰੀਕੇ ਨਾਲ ਇਹ ਗਰੋ ਹੋ ਜਾਂਦੇ ਆ। ਆਹ ਦੇਖੋ, ਇੱਕ ਦੇ ਉੱਤੇ ਗਾਹਾਂ ਬੇਬੀ ਵੀ ਆਇਆ ਹੋਇਆ। ਇਹਦੇ ਸਿਰਫ ਆਹ ਗਲੇ ਹੋਏ ਪੱਤੇ ਆਪਾਂ ਹਟਾਉਣੇ ਆ ਅਤੇ ਇੰਨੇ ਜ਼ਿਆਦਾ ਵਧੀਆ ਇਹ ਪਲਾਂਟ ਆ ਨਾ, ਅਤੇ ਇਹਨੂੰ ਹੈਂਗਿੰਗ ਬਾਸਕਟ 'ਚ ਵੀ ਲਾ ਸਕਦੇ ਹਾਂ ਆਪਾਂ, ਬਹੁਤ ਹੀ ਸੋਹਣਾ ਲੱਗਦਾ ਹੈ। ਇਹਨਾਂ ਦੀਆਂ ਰੂਟਸ ਇੱਕ ਦੂਜੇ ਨਾਲ ਕੰਬਾਈਨ ਹੋ ਗਈਆਂ, ਜੁੜ ਗਈਆਂ। ਇਸ ਤਰ੍ਹਾਂ ਆਪਾਂ ਨੂੰ ਕੱਢਣੀਆਂ ਪੈਂਦੀਆਂ ਇਹਦੇ ਵਿੱਚੋਂ। ਠੀਕ ਆ ਜੀ, ਆਹ ਲਾਤੀ ਆਪਾਂ। ਇਹ ਵੀ ਕਦੇ ਵੀ ਮੇਰੀ ਖਰਾਬ ਨਹੀਂ ਹੋਈ ਕੱਟਿੰਗ। ਬਸ ਖਰਾਬ ਤਾਂ ਕੱਟਿੰਗ ਜਿਵੇਂ ਬੋਗਨਵਿੱਲਾ ਹੋ ਗਿਆ, ਕੋਈ ਹੋਰ ਵੱਡੇ ਪਲਾਂਟ ਨੇ ਜਿਹੜੇ, ਉਹਨਾਂ ਦੀ ਕਈ ਵਾਰੀ ਨਹੀਂ ਵੀ ਲੱਗਦੀ, ਅਤੇ ਸਾਨੂੰ ਕੱਟਿੰਗ ਪਿੱਛੇ ਰੋਣਾ ਨਹੀਂ ਚਾਹੀਦਾ, ਦੁਬਾਰਾ ਫੇਰ ਲਾ ਲਓ। ਆਹ ਦੇਖੋ ਜੀ, ਆਹ ਆਪਣੀ ਲੱਗ ਗਈ ਆ, ਸਪਾਈਡਰ ਪਲਾਂਟ ਵੀ ਲੱਗ ਗਿਆ ਆ। ਬਾਕੀ ਦੇ ਫੇਰ ਵੱਧ ਨੇ, ਮੈਂ ਇਹ 'ਚ ਹੀ ਪਾ ਕੇ ਰੱਖ ਦਿੰਦੀ ਹਾਂ। ਬਾਕੀ ਜਿਵੇਂ ਮਨੀ ਪਲਾਂਟ ਆ ਜੀ, ਮਨੀ ਪਲਾਂਟ ਨੂੰ ਵੀ ਤੁਸੀਂ ਤੋੜ ਕੇ ਨਾ ਅਤੇ ਪੱਤੇ ਪੱਤੇ ਤੋੜ ਕੇ ਇਹਦੇ 'ਚ ਰੱਖ ਦਿਓ ਪਾਣੀ 'ਚ। ਆਹ ਦੇਖੋ, ਇਹਦੀ ਹੋਈ ਹੋਈ ਆ, ਰੂਟਿੰਗ ਹੋ ਰਹੀ ਰੱਖੀ ਆ। ਇਹ ਮੇਰਾ ਦੋ ਤਰ੍ਹਾਂ ਦਾ ਹੈਗਾ, ਇਹਦੇ ਵੀ ਹੋਈ ਹੋਈ ਆ।
ਆਹ ਦੇਖੋ, ਰੂਟਿੰਗ ਹੋਈ ਆ ਨਾ, ਇਹਨੂੰ ਸਭ ਤੋਂ ਵਿਚਾਲੇ ਲਾ ਦਿੰਦੇ ਹਾਂ ਵੱਡੇ ਨੂੰ, ਤੇ ਸਾਈਡਾਂ 'ਤੇ ਛੋਟੇ ਛੋਟੇ ਲਾ ਦਿੰਦੇ ਹਾਂ। ਆਹ ਨਾ ਮੈਂ ਤੋੜ ਕੇ ਇਹਦੇ ਪੱਤੇ ਪੱਤੇ ਹੀ ਨੇ, ਇਹਦੇ ਉੱਤੇ ਰਬੜ ਪਾਈ ਹੋਈ ਆ, ਆਪਾਂ ਰਬੜ ਕੱਢ ਦਿੰਦੇ ਹਾਂ ਅਤੇ ਇਹਨੂੰ ਕੱਲਾ ਕੱਲਾ ਕਰਕੇ ਪਲਾਂਟ ਨੂੰ ਲਾ ਦਿੰਦੇ ਹਾਂ। ਇਹ ਕਦੇ ਵੀ ਫੇਲ ਨਹੀਂ ਹੁੰਦਾ। ਇਹ ਕੱਟਿੰਗ ਹਮੇਸ਼ਾ ਚੱਲਦੀ ਚੱਲਦੀ ਆ। ਮੇਰੇ ਕੋਲ ਢੇਰ ਸਾਰੇ ਮਨੀ ਪਲਾਂਟ ਨੇ। ਇੱਕ ਮੇਰੇ ਕੋਲ ਇੰਜੋਏ ਪੋਥੋਜ਼ ਆ, ਇੰਜੋਏ ਪੋਥੋਜ਼ ਆ ਦੋ ਕਲਰ ਦਾ ਜਿਹੜਾ। ਅਤੇ ਆਹ ਦੇਖੋ, ਇਹ ਆਪਾਂ ਇਹਦੇ ਵਿੱਚ ਐਂ ਬਸ ਲਾ ਦੇਣੇ ਆ। ਮਿੱਟੀ ਦਾ ਸਪਰਸ਼ ਥੋੜ੍ਹਾ ਜਿਹਾ ਚਾਹੀਦਾ ਇਹਨੂੰ। ਆਹ ਜਿੰਨੀ ਵੀ ਰੂਟਿੰਗ ਹੋਈ ਹੈ, ਇਹਨੂੰ ਆਪਾਂ ਵਿੱਚ ਰੱਖੀ ਜਾਣਾ ਇਹਦੇ। ਇਹ ਇੱਕ ਇੱਕ ਪੱਤਾ ਹੀ ਆ ਜਿਹਦੀ ਰੂਟਿੰਗ ਹੋਈ ਆ। ਦੇਖੋ, ਆਹ ਲੱਗ ਗਿਆ ਜੀ। ਆਹ ਜਿੰਨੀ ਜਿੰਨੀ ਰੂਟਿੰਗ ਹੋਈ ਆ ਨਾ, ਇਹਨੂੰ ਆਪਾਂ ਮਿੱਟੀ 'ਚ ਦਬਾ ਦੇਣਾ ਬਸ ਥੱਲੇ। ਹੋ ਹੀ ਨਹੀਂ ਸਕਦਾ ਵੀ ਇਹ ਫੇਲ ਹੋ ਜੇ। ਵਿੱਚ ਉੱਤੇ ਮਿੱਟੀ ਪਾਤੀ ਥੋੜ੍ਹੀ ਜਿਹੀ, ਆਹ ਲੱਗ ਗਿਆ ਜੀ। ਇਹ ਜਿਹੜੀਆਂ ਬਾਕੀ ਦੀਆਂ ਨੇ ਮੈਂ ਫੇਰ ਲਾ ਲੂੰਗੀ, ਕਿਉਂਕਿ ਫਿਰ ਬਹੁਤ ਟਾਈਮ ਲੱਗ ਜੂਗਾ ਇੰਨੇ ਸਾਰੇ ਦਿਖਾਉਣ ਨੂੰ ਤਾਂ। ਅਤੇ ਬਾਕੀ ਆਹ ਹੈਗਾ ਆਪਣਾ ਪਰਪਲ ਹਾਰਟ, ਲਿਆ ਤੇ ਪੋਟ ਹੀ ਨਹੀਂ ਰਿਹਾ। ਪਰਪਲ ਹਾਰਟ ਵੀ ਐਵੇਂ ਹੀ ਆ, ਇਹਨੂੰ ਕਿਤੇ ਵੀ ਲਾ ਦਿਓ। ਇਹਦੇ 'ਚ ਮੈਂ ਦੋ ਤਿੰਨ ਲਾ ਦਿੰਦੀ ਹਾਂ। ਆਹ ਦੇਖੋ, ਐਡੀ ਕੁ ਕਟਿੰਗ ਆ ਇਹ, ਐਨੇ ਲੱਗ ਜਾਣਾ। ਆਹ ਦੇਖੋ, ਆਹ ਲਾਤੀ ਆ ਗਿਆ ਆਪਾਂ। ਬਹੁਤ ਹੀ ਹਾਰਡੀ ਪਲਾਂਟ ਆ ਇਹ, ਕਦੇ ਵੀ ਇਹ ਸੁੱਕਦਾ ਨਹੀਂ, ਚਾਹੇ ਪਾਣੀ ਪਾਓ ਚਾਹੇ ਨਾ ਪਾਓ, ਕਦੇ ਵੀ ਖਰਾਬ ਨਹੀਂ ਹੁੰਦਾ। ਕਦੇ ਵੀ ਇਹਨੂੰ ਕੋਈ ਵੀ ਇਨਸੈਕਟ ਵਗੈਰਾ ਨਹੀਂ ਲੱਗਦਾ ਵਾ, ਕੀੜਾ ਕੂੜਾ ਕੋਈ ਨਹੀਂ ਲੱਗਦਾ। ਆਹ ਦੇਖੋ ਜੀ, ਬਾਉਂਡਰੀ ਆਪਣੇ ਪਰਪਲ ਹਾਰਟ ਲੱਗ ਗਿਆ ਗਾ। ਅਤੇ ਹੁਣ ਕਿਹੜਾ ਰਹਿ ਗਿਆ ਆਪਣਾ? ਇਹ ਆਪਣਾ ਜਿਹੜਾ ਇੱਕ ਰਹਿ ਗਿਆ ਆਪਣਾ ਆਹ ਵਾਲਾ ਬੇਬੀਜ਼ ਟੀਅਰ। ਇਹ ਆਪਾਂ ਇੱਧਰੋਂ ਤੋੜ ਲੈਂਦੇ ਹਾਂ ਇਹਦੀਆਂ ਥੋੜ੍ਹੀਆਂ ਥੋੜ੍ਹੀਆਂ cuttings. ਆਹ ਲੈ, ਆਹ ਮੈਂ ਤੋੜ ਲਿਆ ਇੰਨਾ ਕੁ। ਇਹ ਦੇਖੋ ਕਿਵੇਂ ਇੱਕ ਪਾਸੇ ਨੂੰ ਹੋਇਆ ਪਿਆ, ਨਿੱਕੇ ਜਿਹੇ ਪੋਟ 'ਚ ਲੱਗਿਆ ਹੋਇਆ। ਇਹਦੇ 'ਚ ਮੇਰਾ ਮਨੀ ਪਲਾਂਟ ਸੀ, ਮਨੀ ਪਲਾਂਟ ਤਾਂ ਇਹਨੇ ਦੱਬ ਹੀ ਲਿਆ ਥੱਲੇ। ਆ ਦੇਖੋ, ਮਨੀ ਪਲਾਂਟ ਦੀ ਕੱਟਿੰਗ ਸੀਗੀ, ਇਹਦੇ ਵਿੱਚ ਇੱਕ ਟਾਹਣੀ ਲਾਤੀ ਅਤੇ ਇਹ ਕਿੰਨਾ ਸਾਰਾ ਹੋ ਗਿਆ। ਅਤੇ ਆਹ ਹੁਣ ਆਪਾਂ ਲਾ ਦਿੰਦੇ ਹਾਂ ਇਹਦੇ 'ਚ। ਆਹ ਦੇਖੋ, ਚਾਹੇ ਇੱਦਾਂ ਸਾਰਾ ਹੀ ਲਾ ਦਿਓ, ਚਾਹੇ ਛੋਟਾ ਛੋਟਾ ਤੋੜ ਕੇ ਲਾ ਦਿਓ। ਛੋਟਾ ਛੋਟਾ ਜਿੰਨਾ ਛੋਟਾ ਲਾਉਂਗੇ ਉਨਾ ਵਧੀਆ ਲੱਗਦਾ ਹੈ। ਆਹ ਦੇਖੋ ਜੀ, ਆਪਣਾ ਬੇਬੀ ਸਟੀਅਰ ਵੀ ਲੱਗ ਗਿਆ। ਚਾਹੇ ਇੰਨੀ ਇੰਨੀ ਛੋਟੀ ਛੋਟੀ ਕੱਟਿੰਗ ਸਾਰੀ ਆਪਾਂ ਇਹਦੇ ਵਿੱਚ ਪਾਣੀ, ਇਹਦੇ ਮਿੱਟੀ ਦੇ ਵਿੱਚ ਰੱਖ ਦਿਓ ਅਤੇ ਉਹੀ ਰੂਟਿੰਗ ਹੋ ਜਾਂਦੀ ਹੈ। ਜਮਾਂ ਹੀ ਛੋਟੀ ਛੋਟੀ ਮੈਂ ਸਾਰੇ ਵਿੱਚ ਪਾ ਤੀ। ਓਹੋ, ਆਹ ਲੱਗ ਗਈ ਜੀ। ਤੇ ਬਾਕੀ ਇਹ ਜਿਹੜਾ ਦੂਸਰੇ ਵਾਲਾ ਮਨੀ ਪਲਾਂਟ ਆ ਵੀ ਆ ਮੇਰੇ ਕੋਲ, ਆਹ ਦੇਖੋ, ਇਹਦੇ 'ਚ ਸਾਰਾ ਇਹ ਹੋ ਜਾਂਦਾ ਵਾ। ਤੇ ਹੁਣ ਮੇਰੇ ਕੋਲੇ ਨਾ ਪੋਟ ਖਤਮ ਹੋ ਗਏ ਜਿਨ੍ਹਾਂ 'ਚ ਮੈਂ ਮਿੱਟੀ ਪਾਈ ਸੀ। ਇੱਕ ਆ ਵੀ ਹੈ, ਇਹਦੀ ਵੀ ਆਪਾਂ ਕੱਟਿੰਗ ਲਗਾ ਸਕਦੇ ਹਾਂ। ਇਹ ਮੇਰੇ ਕੱਟਿੰਗ ਹੀ ਲਾਈ ਹੋਈ ਸੀ। ਆ ਦੇਖੋ, ਮੈਂ ਕੱਟਿੰਗ ਲਾਈ ਸੀਗੀ ਤੇ ਕਿੰਨਾ ਵਧੀਆ ਹੋ ਰੱਖਿਆ। ਆਪਾਂ ਹੁਣ ਇਹਦੀ ਵੀ ਕੱਟਿੰਗ ਲਾਵਾਂਗੇ। ਇਹਦੀ ਕੱਟਿੰਗ ਵੀ ਕਦੇ ਫੇਲ ਨਹੀਂ ਹੁੰਦੀ। ਇਹ ਹੈਗੀ ਸਵੀਟ ਪੋਟੈਟੋ ਵਾਈਨ। ਤੇ ਇੱਕ ਮੈਂ ਹੋਰ ਤੋੜ ਕੇ ਲਿਆਈ ਸੀ। ਹੁਣ ਮੇਰੇ ਕੋਲ ਪੋਟ ਖਤਮ ਹੋ ਗਏ। ਇੱਕ ਤਾਂ ਹੈਗਾ ਆਪਣਾ ਜੀ ਆਹ ਸਿੰਗੋਨੀਅਮ। ਆ ਦੇਖੋ, ਇੰਨੇ ਇੰਨੀ ਛੋਟੀ ਛੋਟੀ ਕਟਿੰਗ ਆ ਨਾ, ਜਿਹੜੇ ਇਹਦੇ ਦਾਣੇ ਜੇ ਇੱਥੋਂ ਇਹਨਾਂ ਚੋਂ ਰੂਟਿੰਗ ਹੋ ਜਾਣੀ ਆ। ਆਹ ਰੂਟਿੰਗ ਹੀ ਆ ਇਹਦੀ, ਇਹਦੇ 'ਤੇ ਤਾਂ ਇੱਥੋਂ ਇਹਦੀ ਰੂਟਿੰਗ ਹੋ ਜਾਂਦੀ ਹੈ। ਬਸ ਇਹਨਾਂ ਨੂੰ ਇਕੱਠੇ ਕਰਕੇ ਐਂ ਕਿਸੇ ਵੀ ਗਲਾਸ 'ਚ, ਕਿਸੇ ਵੀ ਇਹਦੇ 'ਚ ਹੀ ਲਾ ਲੈਣਾ ਹੈਗਾ। ਇੱਕ ਪੋਟ ਮੇਰੇ ਕੋਲ ਬਚ ਗਿਆ, ਬਾਕੀ ਮੈਂ ਹੋਰ ਪੋਟ ਅਰੇਂਜ ਕਰਕੇ ਸਾਰੀਆਂ cuttings ਲਾ ਲੂੰਗੀ ਤੇ ਇਹਨਾਂ ਦਾ ਅਪਡੇਟ ਵੀ ਸ਼ੇਅਰ ਕਰੂੰਗੀ। ਆਹ ਦੇਖੋ ਜੀ, ਆਹ ਵੀ ਲੱਗ ਗਿਆ। ਤੇ ਆਹ ਜਿਹੜਾ ਹੈਗਾ ਚੇਨ ਪਲਾਂਟ, ਇਹਦੇ ਤਾਂ ਆਟੋਮੈਟਿਕਲੀ ਜੜ੍ਹਾਂ ਬਣੀਆਂ ਹੋਈਆਂ ਨੇ। ਆਪਾਂ ਇਹਨੂੰ ਐਂ ਇਕੱਠਾ ਕਰਕੇ ਸਾਰੇ ਸੁੱਕੇ ਪੱਤੇ ਹਟਾ ਕੇ, ਆਹ ਰੂਟਸ ਨੇ ਇਹਦੀਆਂ, ਇਹਦੀ ਵੀ ਕਦੇ ਵੀ ਫੇਲ ਨਹੀਂ ਹੁੰਦੀ, ਕਦੇ ਵੀ ਫੇਲ ਨਹੀਂ ਹੁੰਦੀ ਇਹਦੀ। ਆਹ ਦੇਖੋ, ਜਿੱਥੋਂ ਵੀ ਇਹ ਨਿਕਲਦਾ ਉੱਥੋਂ ਇਹਦੇ ਰੂਟਿੰਗ ਨਿਕਲੇ ਆਉਣੀ। ਆਹ ਇਹਦੇ ਆ ਚੇਨ ਵਾਂਗੂ ਨਿਕਲਦੇ ਆ ਤੇ ਬੇਬੀਜ਼ ਨਿਕਲਦੇ ਆ ਵਿੱਚੋਂ। ਚਾਹੇ ਇਹਨੂੰ ਇਕੱਲੇ ਨੂੰ ਤੋੜ ਕੇ ਲਾ ਦਿਓ, ਇਹਨੂੰ ਲਾ ਦਿਓ ਅਲੱਗ, ਇਹਨੂੰ ਲਾ ਦਿਓ, ਪਰ ਮੇਰੇ ਕੋਲ ਬਹੁਤ ਸਾਰੇ ਨੇ, ਮੈਂ ਇਹਨੂੰ ਐਂ ਹੀ ਲਾ ਦੂੰਗੀ ਇਕੱਠਾ, ਸਿਰਫ ਤੁਹਾਨੂੰ ਦਿਖਾਉਣ ਦੇ ਮਾਰੇ। ਮੇਰੇ ਕੋਲ ਢੇਰ ਸਾਰੇ ਹੈਗੇ ਨੇ ਇਹ ਪਲਾਂਟ। ਸੋ ਫਰੈਂਡਸ, ਮੈਨੂੰ ਇੱਕ ਆਪਣਾ ਰਹਿ ਗਈ ਕੱਟਿੰਗ ਜੀ, ਆਹ ਹੈਗੀ ਬੇਬੀ ਸਨਰੋਜ਼। ਆਹ ਦੇਖੋ ਜੀ, ਬੇਬੀ ਸਨਰੋਜ਼ ਆ। ਇਹਦੇ ਨਿੱਕੇ ਨਿੱਕੇ ਫਲਾਵਰ ਵੀ ਆਉਂਦੇ ਆ। ਇਹ ਮੇਰਾ ਐਵੇਂ ਹੀ ਰੱਖਿਆ ਹੋਇਆ ਬਾਹਰ। ਇਹਦੇ 'ਚੋਂ ਆਪਾਂ ਛੋਟੀ ਛੋਟੀ ਕੱਟਿੰਗ ਲਾ ਸਕਦੇ ਹਾਂ। ਆਹ ਦੇਖੋ, ਮੈਂ ਇਹਦੀ ਛੋਟੀ ਛੋਟੀ ਕੱਟਿੰਗ ਕੱਢ ਲੈਂਦੀ ਹਾਂ, ਕੈਂਚੀ ਨਾਲ ਕੱਟਣੀ ਪਊਗੀ। ਤੇ ਇਹ ਵੀ ਆਪਾਂ ਜਿਹੜੀ, ਇਹ ਵੀ ਮੇਰੀਆਂ ਕੱਟਿੰਗ ਹੀ ਲਾਈਆਂ ਹੋਈਆਂ ਸੀਗੀਆਂ, ਜਿਹੜੀਆਂ ਇੰਨੀਆਂ ਸਾਰੀਆਂ ਹੋ ਗਈਆਂ। ਹੁਣ ਮੈਂ ਇਹਦਾ ਇੱਕ ਪੋਟ ਤਿਆਰ ਕਰੂੰਗੀ, ਹੈਂਗਿੰਗ ਪੋਟ। ਤੇ ਆਹ ਜਿਹੜੇ ਵਿੱਚ ਇਹਦੇ ਨਾ ਖਰਾਬ ਆ ਪੱਤੇ, ਆਹ ਇਹ ਸਾਨੂੰ ਤੋੜਨੇ ਚਾਹੀਦੇ ਆ। ਤੇ ਮੈਨੂੰ ਲੱਗਦਾ ਲਗਭਗ ਮੈਂ ਜਿੰਨੇ ਵੀ ਪਲਾਂਟ ਤੁਹਾਨੂੰ ਕਹੇ ਸੀਗੇ 20 ਦੇ ਲਗਭਗ। ਇੱਕ ਆਪਣੇ ਕੋਲੇ ਹੈਗਾ ਜੀ ਆਹ ਡੈਵਲਸ ਬੈਕਬੋਨ, ਇਹ ਵੀ ਮੈਂ ਇਹਦੇ ਵਿੱਚ ਪਾ ਕੇ ਇਹਦੀ ਨਾ ਟਾਹਣੀਆਂ ਛੋਟੀਆਂ ਛੋਟੀਆਂ ਰੱਖੀਆਂ ਸੀਗੀਆਂ। ਆਹ ਦੇਖੋ, ਇਹਨਾਂ ਦੀ ਰੂਟਿੰਗ ਹੋ ਰੱਖੀ ਆ। ਆਹ ਦੇਖੋ, ਇੱਥੇ ਪੱਤੇ ਵੀ ਆ ਰਹੇ ਆ। ਤੇ ਇਹ ਜਿਹੜਾ ਵੈਰੀਗੇਟਡ ਵਾਲਾ, ਇੱਕ ਮੇਰੇ ਕੋਲ ਗ੍ਰੀਨ ਵਾਲਾ ਵਾ, ਇਹਦੀ ਵੀ ਆਪਾਂ ਕੱਟਿੰਗ ਜਦੋਂ ਮਰਜ਼ੀ ਲਾ ਸਕਦੇ ਹਾਂ। ਇਸ ਤੋਂ ਬਿਨਾਂ ਬਹੁਤ ਸਾਰੇ ਪਲਾਂਟ ਨੇ, ਜਿਵੇਂ ਕਿ ਆਪਣੇ ਹੋ ਗਏ ਕੈਕਟਸ। ਕੈਕਟਸ ਦੀ ਕੱਟਿੰਗ ਜਦੋਂ ਮਰਜ਼ੀ ਲਾ ਦਿਓ ਤੇ ਆਪਣੇ ਆਪ ਹੀ ਹੋ ਜਾਂਦੀ ਆ ਉਹ। ਕਿਤੇ ਡਿੱਗ ਵੀ ਪਵੇ ਨਾ ਕੈਕਟਸ ਦਾ ਭੋਰਾ ਜਾਂ ਡੋਡੀ ਜੀ, ਤਾਂ ਉਹੀ ਹੋ ਜਾਂਦੀ ਆ ਉੱਥੇ।
ਬਾਕੀ ਆ ਜਿਵੇਂ ਹੈਗੀ ਆਪਣੀ ਗੁਲਦੌਦੀ, ਇਹ ਥੋੜ੍ਹੇ ਦਿਨ ਪਹਿਲਾਂ ਲਾਈਆਂ ਹੋਈਆਂ ਨੇ। ਆਹ ਗੁਲਦੌਦੀ ਦੇ ਵਿੱਚ ਇੱਕ ਹੈਗਾ ਨਾ ਆਹ ਫਾਈਕਸ ਦਾ, ਸਿਰਫ ਟਿੱਪ ਹੀ ਆ ਫਾਈਕਸ ਦਾ, ਦੇਖੋ ਇਹ ਵੀ ਹੋ ਰਿਹਾ ਵਾ। ਅਤੇ ਆਹ ਉੱਪਰਲੀ ਟਿੱਪ ਦੀ ਕੱਟਿੰਗ ਆ, ਇਹ ਦੇਖੋ ਇਹਦੇ 'ਤੇ ਕਿਵੇਂ ਪੱਤੇ ਆਏ ਹੋਏ ਨੇ ਉੱਪਰ, ਅਤੇ ਇਹ ਵੀ ਲੱਗ ਜਾਂਦੀ ਹੈ ਜੀ। ਜਿਵੇਂ ਮਰਜ਼ੀ ਲਾ ਲਓ, ਗੁਲਦੌਦੀ ਵੀ ਲੱਗ ਜਾਂਦੀ ਹੈ, ਸਿੰਗੋਨੀਅਮ ਵੀ ਲੱਗ ਜਾਂਦਾ, ਚੇਨ ਪਲਾਂਟ ਵੀ ਲੱਗ ਜਾਂਦਾ ਵਾ। ਆਹ ਜਿਹੜਾ ਹੈਗਾ ਡੈਵਲਸ ਬੈਕਬੋਨ, ਮੇਰੇ ਕੋਲ ਗ੍ਰੀਨ ਵੀ ਆ, ਗ੍ਰੀਨ ਮੇਰੇ ਕੋਲ ਹੁਣ ਨੇੜੇ ਹੈ ਨਹੀਂ ਗਾ ਅਤੇ ਮੈਂ ਉਹ ਵੀ ਦਿਖਾਉਂਗੀ ਤੁਹਾਨੂੰ, ਉਹ ਵੀ ਲੱਗ ਜਾਂਦਾ ਜੀ। ਦੋ ਤਾਂ ਆਹ ਹੋ ਗਏ ਅਤੇ ਬਾਕੀ ਦੋ ਮਨੀ ਪਲਾਂਟ ਦੱਸਿਆ, ਦੋ ਮੈਂ ਕੋਲੀਅਸ ਦੱਸਿਆ ਤੁਹਾਨੂੰ, ਇੱਕ ਬੋਟ ਲਿਲੀ ਦੱਸਿਆ। ਚਲੋ ਮੈਂ ਰਿਪੀਟ ਨਹੀਂ ਕਰਦੀ, ਖੈਰ ਤੁਸੀਂ ਦੇਖ ਲਓਗੇ। ਆਹ ਪੋਟੈਟੋ ਵਾਈਨ ਆ, ਇਹ ਵੀ ਲੱਗ ਜਾਂਦੀ ਹੈ ਜੀ। ਸੋ ਫਰੈਂਡਸ, ਵੀਡੀਓ ਬਹੁਤ ਲੰਬੀ ਹੋ ਗਈ, ਹੁਣ ਆਪਾਂ ਵੀਡੀਓ ਐਂਡ ਕਰਦੇ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਈ ਹੋਊਗੀ। ਜੇ ਥੋੜ੍ਹੀ ਜਿਹੀ ਵੀ ਪਸੰਦ ਆਈ ਹੋਵੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਅਤੇ ਮੇਰਾ ਚੈਨਲ ਵੀ ਸਬਸਕ੍ਰਾਈਬ ਕਰਿਓ ਜੀ। ਅਤੇ ਮੈਨੂੰ ਆਪਦੇ ਜਿਹੜੇ ਲਾਈਕ ਆ ਉਹਨਾਂ ਦੀ ਬਹੁਤ ਲੋੜ ਹੈ ਜੀ, ਅਤੇ ਆਪ ਪਲੀਜ਼ ਪਲੀਜ਼ ਲਾਈਕ ਕਰਿਆ ਕਰੋ। ਅਤੇ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵੀਡੀਓ 'ਚ ਨਵੇਂ ਆਈਡੀਆ ਦੇ ਨਾਲ। Okay friends, take care, bye bye.